ਸੋ ਕਹੁ ਢਲ ਗੁਰ ਸੇਵੀਐ ਐਹ ਨ ਸਸਾਜ ਸੁਭਾਈ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵ ਸਿਫਤ ਖਸਮ ਦੀ ਨੂਰ ਅਰਸੋ ਕਰਸੋ ਛਟਿਆ ਤਉ ਦਟਠੇ ਸਚੇ ਪਾਤ ਸਾਹ ਮਲ ਜਨਮ ਜਨਮ ਦੀ ਕਟਿਆ ਸੱਜਣ ਸੱਚਾ ਦਾਤ ਸਾਹ ਸਿਰ ਸਾਹਾਂ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਆ ਸਭਨਾ ਦਾ ਵੇ ਸਾਹ ਸਤਨਾਮ ਸ਼੍ਰੀ ਵਾਹਿ ਗੁਰੂ ਸਾਹਿਬ ਜੀ ਜੈਤ ਸ੍ਰੀ ਮਹਲਾ ਪੰਜਵਾਂ ਕੋਈ ਜਾਨ ਹਰਿ ਸੋ ਦੇਹ ਜੋਰ ਚਰਨ ਗਾਹ ਬਕੋ ਸਭ ਰਸਨਾ ਦੀ ਜਹ ਪ੍ਰਾਨ ਅਕੂਰ ਕੋਈ ਜਨ ਹਰ ਸੋ ਦੇਵੈ ਜੋਰ ਚਰਨ ਗਾਹ ਬਕੋ ਸਭ ਰਸਨਾ ਦੇ ਜਹ ਪ੍ਰਾਨ ਅਕੋਰ ਰਹਾਉ ਮਨ ਤਨ ਨਿਰਮਲ ਕਰਤਿ ਕਾਰ ਹਰ ਸਿੰਚ ਸੁਦਾ ਸੰਜੋਰ ਇਆ ਰਸ ਮੈਂ ਮਗਨ ਹੋਤ ਕਿਰਪਾ ਤੇ ਮਹਾ ਵਿਖਾਤੇ ਤੋਰ ਆਇਲ ਸ਼ਰਣ ਦੀਨ ਦੁਖ ਭੰਜਨਾ ਚਿਤ ਵੋ ਤੁਮਰੀ ਓ ਰਹਾ ਪਾਤ ਪਦਾਨ ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਧਨ ਛੋੜ ਆਇਓ ਸ਼ਰਣ ਦੀਨ ਦੁਖ ਪੰਜਨ ਚਿਤ ਬੋ ਤੁਮਰੀ ਓਰਾ ਆਪਾ ਪਾਪ ਦਾਨ ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਧਨ ਛੂਰ ਵਾਹੀ ਗੁਰਜੀਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ ਜੈ ਤਸਰੀ ਮਹੱਲਾ ਪੰਜਵਾ ਕੋਈ ਜਨ ਹਰਸਿਉ ਦੇਵੈ ਜੋਰ ਚਰਨ ਗਹੋ ਬਕੋ ਸੁਭ ਰਸਨਾ ਦੀਜਹਿ ਪ੍ਰਾਨ ਅਕੂਰ ਰਹਾਉ ਬਰ ਮਸਲਮਾਨ ਜੋ ਉਹ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੇ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੰਜ ਮਹਾਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ ਜੈ ਤਸਰੀ ਰਾਗ ਅੰਦਰ ਹੈ ਜੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਾਂ ਦੇ ਪਾਵਨ ਪਤਰੰਗ 701 ਉੱਪਰ ਸੁਭਾਇਮਾਨ ਹੈ ਸਤਗੁਰ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾਵੇ ਸੁਣਿਆ ਸਫਲ ਹੋ ਜਾਏ ਔਲਾ ਚੁੱਕਾਂ ਦੀ ਖਿਮਾ ਕਰਿਓ ਬਲਾਉ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ